ਹਾਂਜੀ ਸਰ, ਕੀ ਹੈ ਪੂਰਾ ਮਾਮਲਾ ਸਰ?
ਮਿਤੀ 18/11/25 ਨੂੰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਕਿ ਕੁਝ ਵਿਅਕਤੀਆਂ ਨੇ ਡਿਵੀਜ਼ਨ 8 ਦੇ ਏਰੀਆ ਵਿੱਚ ਇੱਕ ਘਰ 'ਚ ਬਣੀ ਦੁਕਾਨ 'ਚ ਐਂਟਰ ਹੋ ਕੇ ਹਥਿਆਰਾਂ ਦੀ ਨੋਕ ਤੇ ਲੁੱਟ ਕੀਤੀ ਹੈ ਪੈਸੇ ਦੀ, ਜਿਸ ਸੰਬੰਧ 'ਚ ਪੁਲਿਸ ਕਮਿਸ਼ਨਰ ਜਲੰਧਰ ਮਾਨਯੋਗ ਸ਼੍ਰੀਮਤੀ ਧਨਪ੍ਰੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ ਹੇਠ FIR ਦਰਜ ਕਰਕੇ ਤਫਤੀਸ਼ ਕੀਤੀ ਗਈ। ਦੌਰਾਨੇ ਤਫਤੀਸ਼ ਤਿੰਨ ਵਿਅਕਤੀ ਗ੍ਰਿਫਤਾਰ ਹੋਏ, ਜਿਨ੍ਹਾਂ ਚੋਂ ਇੱਕ ਦਾ ਨਾਮ ਕਰਨ ਸਿੰਘ ਏਲਿਸ ਨੰਨੂ, ਦੂਸਰੇ ਦਾ ਨਾਮ ਕਰਨਜੀਤ ਸਿੰਘ ਅਤੇ ਤੀਸਰੇ ਦਾ ਨਾਮ ਲੰਡਨ ਦੇ ਨਾਮ ਤੇ ਪਤਾ ਲੱਗਿਆ ਤੇ ਇਹਨਾਂ ਤੋਂ ਲੁੱਟ ਸਮੇਂ ਵਰਤੇ ਗਏ ਹਥਿਆਰ ਦਾਤਰ, ਲੋਹੇ ਦੀ ਰਾਡ ਅਤੇ ਲੁੱਟੇ ਗਏ ਪੈਸੇ ਬਰਾਮਦ ਹੋਏ ਨੇ। ਅੱਗੇ ਦੀ ਤਫਤੀਸ਼ ਜਾਰੀ ਹੈ।